ਇੱਕ ਜੈਨੀ ਸਾਧੂ ਨਾਲ ਗਰੀਡੀ ਦੇ ਵਿੱਚ ਕਿਧਰੇ ਬਹਿਸ ਹੋ ਗਈ। ਮੈਨੂੰ ਕਹਿਣ ਲੱਗਾ, ਮਸਕੀਨ ਜੀ, धर्म तो जगत में बहुत से हैं, पर जो अहिंसा है वो परमो धर्म है, परम ਧਰਮ ਹੈ। ਮੇਰੇ ਕੋਲ ਵੀ ਰਿਹਾ ਨਹੀਂ ਗਿਆ। ਮੈਂ ਕਿਹਾ, ਸੰਤ ਜੀ, हम तो यहाँ सिर्फ दर्शन करने आए थे, घूमने आए थे, आपने विवाद चला दिया। अहिंसा परम धर्म नहीं है, धर्म का एक छोटा सा अंग है। ਇਹਦੇ ਉੱਤੇ ਮੈਂ ਉਦਾਹਰਨ ਦਿੱਤੇ, ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ, ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ, ਇਸ ਵਾਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ। ਜੈਸੇ ਨਾਖੁਨ ਮੇਰਾ ਸਰੀਰ ਦਾ ਇੱਕ ਅੰਗ ਹੈ, ਪਰ ਇਹ ਨਾਖੁਨ ਕੱਟ ਦਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ। ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ, ਸੰਪੂਰਨ।